ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਹੁਣਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੇ ਚਾਰ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ, ਵਿੱਚੋਂ ਕੁਝ ਤੋਕੜਾ ਗੱਬਣਾ, ਕੁਝ ਸੱਜਰਾਂ ਸੂਈਆਂ, ਕੁਝ ਗੱਬਣਾ, ਸਾਰੀ ਵੈਰਾਈਟੀ ਤੁਹਾਨੂੰ ਦਿਖਾਵਾਂਗੇ। ਵੀਡੀਓ ਜਿਹੜੀ ਪੂਰੀ ਜ਼ਰੂਰ ਵੇਖਿਓ। ਗੱਲਬਾਤ ਹੁਣ ਆਪਾਂ ਬਗੀਚੇ ਭਾਜੀ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ, ਵਧੀਆ। ਵੇਖ ਲਿਆ ਵਿਆਹ ਵੀ?
ਹਾਂਜੀ ਹਾਂਜੀ, ਵੇਖ ਹੀ ਲਿਆ ਜੇ।
ਚਲੋ ਵਧੀਆ ਕੀਤਾ, ਵਧੀਆ ਕੀਤਾ।
ਆਹੋ, ਤੁਹਾਨੂੰ ਪਤਾ ਫਿਰ ਜਾਣਾ ਪੈਂਦਾ ਵਾ ਘਰ ਦੇ ਪ੍ਰੋਗਰਾਮ ਹੋਣ ਤੇ ਫਿਰ ਫਿਰ ਹਾਂਜੀ ਹਾਂਜੀ, ਵਿੱਚ ਤਾਂ ਕਰਕੇ ਦੋ ਛੁੱਟੀਆਂ ਹੋ ਗਈਆਂ ਸਾਡੀਆਂ।
ਹਾਂ, ਨਹੀਂ ਨਹੀਂ, ਜਾਣਾ ਪੈਂਦਾ ਭਾਜੀ, ਬਿਲਕੁਲ ਬਿਲਕੁਲ। ਨਹੀਂ ਨਹੀਂ, ਜਾਣਾ ਪੈਂਦਾ, ਨਾਲੇ ਇਹ ਚੀਜ਼ਾਂ ਨਹੀਂ ਨਾ ਫਿਰ ਛੁੱਟਦੀਆਂ ਨਾ। ਹਾਂ ਹਾਂਜੀ ਹਾਂਜੀ, ਦੋ ਦਿਨ ਛੁੱਟੀਆਂ। ਇਸ ਤਰ੍ਹਾਂ ਹੀ ਮੰਨ ਲਓ ਤੁਸੀਂ ਸ਼ਾਰਟ ਸ਼ਾਰਟ ਪਾਇਆ, ਇਸ ਤਰ੍ਹਾਂ ਹੀ ਮਾਲ ਮੰਨ ਲਓ ਕੁਛ ਤੇ ਵੇਖ ਗਿਆ ਸਾਡਾ, ਡੰਗਰ ਡੁੰਗਰ ਵਿੱਚੋਂ ਲਏ ਸੀ, ਉਹਦੇ ਸ਼ਾਰਟ ਪਾਇਆ, ਕੋਈ ਉਦਾਂ ਵੀ ਸੀ।
ਅੱਛਾ ਅੱਛਾ, ਠੀਕ ਆ। ਠੀਕ ਆ।
ਆਪਣਾ ਸੱਜਣ ਹੀ ਇੱਧਰੋਂ ਹਰਪ੍ਰੀਤ ਭਾਜੀ, ਮੰਨ ਲਓ ਮੋਗੇ ਲਾਗੇ ਪਿੰਡ ਆ ਬਾਰੇਵਾਲ, ਉਥੋਂ ਆਪਣਾ ਭਰਾ ਹੀ ਆ ਜਗਰੂਪ, ਤਿੰਨ ਚਾਰ ਡੰਗਰ ਤੇ ਮੇਰੇ ਕੋਲ ਉਹ ਲੈ ਗਿਆ।
ਅੱਛਾ ਅੱਛਾ
ਉਹਨੇ ਆਪਣੇ ਪਹਿਲਾਂ ਉਹਨੇ ਆਪ ਖੜੇ ਘਰ ਵਾਸਤੇ, ਫਿਰ ਉਹਨੇ ਪਰਸੋਂ ਚੌਥ ਆਪਣੇ ਸੱਜਣਾਂ ਨੂੰ ਦੋ ਤਿੰਨ ਪਵਾਤੀਆਂ।
ਅੱਛਾ ਅੱਛਾ, ਠੀਕ ਆ। ਅੱਛਾ, ਜਿਹੜੀਆਂ ਛੁੱਟੀਆਂ ਹੋ ਗਈਆਂ ਵਿੱਚ ਫਿਰ ਇਹ ਇਹ ਮਾਲ ਇਸ ਤਰ੍ਹਾਂ ਚੱਲ ਗਿਆ ਫਿਰ।
ਹਾਂ, ਜਿਹੜੀਆਂ ਛੁੱਟੀਆਂ ਹੋ ਗਈਆਂ ਨਾ, ਤੇ ਫਿਰ ਆ ਮੈਨੂੰ ਕਹਿੰਦਾ ਵੀ ਬਗੀਚੇ ਭਾਜੀ ਵੀਡੀਓ ਨਹੀਂ ਆਉਂਦੀ, ਮੇਰੇ ਸੱਜਣਾਂ ਨੇ ਡੰਗਰ ਲੈਣੇ ਆ।
ਅੱਛਾ।
ਤੇ ਮੈਂ ਕਿਹਾ ਵੀ ਭਾਜੀ ਇਹਨਾਂ ਨੂੰ ਵਿਆਹ ਹੈ ਤੁਹਾਡੇ ਵੱਲੋਂ, ਤੇ ਮੈਨੂੰ ਕਹਿੰਦਾ ਫੇਰ ਮੈਂ ਕਿਹਾ ਵੀਡੀਓ ਪਾ ਦਿੰਨੇ ਆ।
ਹਾਂਜੀ ਹਾਂਜੀ, ਠੀਕ ਆ।
ਆਹੋ, ਤੇ ਆਪਣਾ ਬੜਾ ਭਰਾਵਾਂ ਵਾਂਗੂ ਪਿਆਰ ਕਰਦਾ ਆਪਣੇ ਨੂੰ, ਜਗਰੂਪ ਆ ਉਹਦਾ ਨਾਂ, ਬਾਰੇਵਾਲ ਪਿੰਡ ਤੋਂ ਆ।
ਠੀਕ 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 ਆ। ਇਹ ਆ ਕਿ ਆਈ ਚਲਾਈ ਲੱਗੀ ਰਹੀ ਆ ਕਿ।
ਹਾਂਜੀ, ਤੇ ਉਹਨੇ ਫਿਰ ਹਾਂ ਆਈ ਚਲਾਈ ਲੱਗੀ ਰਹੀ। ਹਾਂਜੀ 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 ਹਾਂਜੀ।
ਠੀਕ ਹੈ, ਚਲੋ ਨਾਮ ਦੱਸ ਦਿਆ ਕਰੀ ਆਪਣਾ।
ਨਾਮ ਮੇਰਾ ਭਾਜੀ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਠੀਕ ਹੈ।
ਹਾਂਜੀ, ਫੋਨ ਨੰਬਰ ਪਚਾਨਵੇਂ ਨੌ ਸੌ ਤੇਈ ਤੇ ਚੌਂਹਠ ਦੋ ਸੌ ਨੌ ਭਾਜੀ।
ਤੇ ਫੋਨ ਨੰਬਰ ਵੀ ਇੱਕ ਵਾਰੀ ਬੋਲ। ਅੱਜ ਮਨਜੋਤ ਨਹੀਂ ਵੇਖਣ ਦਿਆ?
ਮਨਜੋਤ ਅੱਜ ਵਿਆਹ ਗਿਆ ਜੇ।
ਅੱਛਾ, ਅੱਜ ਮਨਜੋਤ ਦਾ ਦੋਸਤ ਹੀ ਆ।
ਹਾਂਜੀ ਹਾਂਜੀ, ਆ ਮਨਜੋਤ ਦਾ ਦੋਸਤ ਅੱਜ ਆ ਗਿਆ ਵਿਚਾਰਾ ਹੈ।
ਅੱਛਾ, ਇਹ ਮਨਜੋਤ ਦਾ ਪੱਕਾ ਦੋਸਤ ਆ।
ਹਾਂਜੀ, ਆ ਪੱਕਾ ਦੋਸਤ ਆ।
ਤੇ ਹੁਣ ਜਿਹੜੀ ਆ ਆ ਪਹਿਲੇ ਨੰਬਰ ਦੀ ਵੈੜ ਜਿਹੜੀ
ਹਾਂਜੀ, ਅੱਜ ਹੀ ਆਈ ਆ ਹਰਪ੍ਰੀਤ ਭਾਜੀ, ਰਾਤ ਦੀ ਸੂਈ ਜੇ, ਤੇ ਕੱਲ ਇਹਨੇ ਮੰਨ ਲਓ ਸੂਈ ਜੇ, ਇਹ ਚਾਰ ਵਜੇ ਸੂਈ ਸੀ ਤੇ ਸਾਢੇ ਕੁ ਛੇ ਵਜੇ ਨੇ ਜੇਰ ਸੁੱਟਤੀ, ਸਵੇਰੇ ਲਿਆਂਦੀ ਆ।
ਆ ਦੇ, ਇਹ ਰਾਤ ਦੀ ਸੂਈ ਆ ਤੇ ਥਣ ਦੇਖ ਸਨ। ਅੱਛਾ ਅੱਛਾ, ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ, ਦੁੱਧ ਭਾਜੀ ਇਹ ਸਵੇਰੇ ਆਪਾਂ ਮੰਨ ਲਓ ਤੁਹਾਡੇ ਨਾਲ ਕਾਹਦਾ ਲਗਾ ਵੀ ਸਾਢੇ ਕੁ ਤਿੰਨ ਚਾਰ ਕਿਲੋ ਚੋ ਕੇ ਬੱਚਾ ਰਜਾਇਆ ਜੀ, ਤੇ ਦੁੱਧ ਬਾਰਾਂ ਤੇਰਾਂ ਕਿਲੋ ਵਛੀ ਦੇਈਓ, ਪਹਿਲਣ ਵਛੀ ਆ।
ਅੱਛਾ ਅੱਛਾ, ਪਹਿਲਾ ਸੂਆ ਆ।
ਹਾਂਜੀ, ਪਹਿਲਾ ਹੀ ਸੂਆ ਜੀ। ਹਾਂਜੀ ਹਾਂਜੀ ਹਾਂਜੀ, ਬਲਾ ਬਲਾ।
ਠੀਕ ਹੈ, ਤਾਈਓ ਭਲਾ ਭਲਾ ਜੇ ਹਵਾਨੇ ਤੇ ਉਤਰਾ ਪਈ।
ਬਾਕੀ ਚੋਣ ਚੋਆ ਬੜਾ ਹਰਪ੍ਰੀਤ ਭਾਜੀ।
ਠੀਕ ਹੈ।
ਹਾਂ, ਸੀਲ ਠੰਡੀ ਵੀ ਬੜੀ।
ਤੇ ਅਜੇ ਪੁੜੇ ਵੀ ਨਹੀਂ ਇਹਨੇ ਬਰਾਬਰ ਕੀਤੇ, ਅਜੇ ਉਤਰਾ ਹੀ ਆ, ਦੇਖ ਸਕਦੇ ਜੀ।
ਹਾਂ ਹਾਂ, ਗਿੱਲਾ ਹੀ ਨਾੜੂ ਨਾਲ ਆ।
ਲਿਆ ਖੋਲੋ ਹਾਂ, ਤੋਰ ਦਈਏ ਫਿਰ ਇਹਨੂੰ।
ਖੋਲਦੇ ਨੇ ਹਰਪ੍ਰੀਤ ਭਾਜੀ। ਆ ਵੇਖੋ, ਇਹ ਤਰ੍ਹਾਂ ਸਾਰੂ ਸਭ ਨਹੀਂ ਬਦਲਿਆ, ਉਸ ਤਰ੍ਹਾਂ ਵੀ ਭਾਜੀ ਠੰਡ ਆ, ਤੁਹਾਨੂੰ ਪਤਾ ਏ, ਤੇ ਹਜੇ ਜਿਸ ਤਰ੍ਹਾਂ ਹੀ ਆਈ ਉਸ ਤਰ੍ਹਾਂ ਹੀ।
ਹਾਂਜੀ ਹਾਂਜੀ,
ਬਾਕੀ ਥਣ ਥੁਣ ਬੜਾ ਪਿਆਰਾ ਵੱਛੀ ਨੂੰ।
ਠੀਕ ਹੈ।
ਬਾਹਰ ਕੱਢਣੀ ਕਿ ਇੱਥੇ ਦੱਸ ਦੋ?
ਅੰਦਰ ਅੰਦਰ ਹੀ ਤੋਰ ਦੋ ਆਪ ਜੀ ਨੂੰ।
ਅੰਦਰ ਤੋਰੀ, ਠੰਡ ਬੜੀ ਏ, ਇੱਕ ਸੂਈ ਤਾਜੀ ਆ।
ਬਾਕੀ ਆ ਸਾਰੇ ਬੱਚੇ ਬੱਚੇ ਵੀ ਤੁਹਾਨੂੰ ਦਿਖਾ, ਬੱਚੇ ਤੁਹਾਨੂੰ ਹੁਣੇ ਦਿਖਾ ਦਿਆਂਗੇ ਇਕੱਠੇ ਸਾਰੇ।
ਇਹਨਾਂ ਬੱਚੇ ਵਿਖਾ ਦਿੰਨੇ ਕੱਲਾ ਕੱਲਾ ਮੁੜ ਕੇ। ਥਣ ਵੇਖੋ ਹਰਪ੍ਰੀਤ ਭਾਜੀ ਕਿੱਡਾ ਪਿਆਰਾ ਹੈ।
ਥਣ ਬੜਾ ਪਿਆਰਾ ਲੱਗਾ। ਬਾਕੀ ਅਜੇ ਕੁਛ ਕੁਛ ਭਲਾਂ ਜਿਹੜੀਆਂ ਹਵਾਨੇ ਤੇ ਹੈਗੀਆਂ ਹਲੇ।
ਹਾਂ, ਬਾਕੀ ਸੀਲ ਠੰਡੀ ਬੜੀ ਹੈ,
ਹਵਾਨਾ ਗਾਂ ਨੂੰ ਜ਼ਿਆਦਾ ਤਿਆਰ ਕੀਤਾ ਇਹਨੇ।
ਇਹ ਚੋ ਕੇ ਤੇ ਫੇਰ ਹੀ ਲਿਆਂਦੀ ਆ।
ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ?
ਜਾਇਜ਼ ਜਿਹਾ ਹੀ ਮੁੱਲ ਕਰੀਏ ਹਰਪ੍ਰੀਤ ਭਾਜੀ ਹਨਾ।
ਜਾਇਜ਼ ਹੀ ਕਰਿਓ ਕਿ ਜਿਹੜਾ ਜਾਵੇ ਪਹਿਲੇ ਫੋਨਾਂ 'ਚ।
ਮੁੱਲ ਹਰਪ੍ਰੀਤ ਭਾਜੀ ਇਹਦਾ ਪੈਂਤੀ ਜੀ।
ਅੱਛਾ,
ਹਾਂਜੀ, ਤੇ ਤੇਤੀ ਦੀ ਦੇ ਦਈਏ ਵੱਛੀ।
ਤੇਤੀ ਹਜ਼ਾਰ ਦੀ ਕਰ ਦੋ ਕੁਛ ਮਾਨਤਾਨ ਜੇ ਕਿੰਨੇ ਦੀ ਦੇ ਦੇਣੀ ਆ?
ਹਾਂਜੀ, ਤੋ ਆਪ ਹੀ ਕਰ ਦੋ ਭਾਜੀ, ਬੱਤੀ ਦੀ ਲਾਸਟ ਦੇ ਦਾਂਗੇ ਵੱਛੀ।
ਅੱਛਾ, ਬੱਤੀ ਹਜ਼ਾਰ ਦੀ।
ਤੇਰਾਂ ਚੌਦਾਂ ਕਿਲੋ ਵੱਛੀ ਦੁੱਧ ਭਰੀ ਜੂ ਆਰਾਮ ਨਾਲ, ਛੋਟ ਛਾਟ ਕਰ ਦਾਂਗੇ।
ਚਲੋ ਛੋਟ ਛਾਟ ਵਿੱਚੋਂ ਕਰ ਦੋਗੇ। ਉਸ ਤਰ੍ਹਾਂ ਇਹ ਕਿ ਰੰਗ ਰੂਪ ਦੀ ਚੰਗੀ ਆ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ, ਇਹ ਵੀ ਸੂਈ ਸਵਾਈ ਜੇ?
ਹਾਂਜੀ। ਇਹ ਵੀ ਬਿਲਕੁਲ ਮੰਨ ਲਓ ਵੀਹਾਂ ਪੰਜਾਂ ਮਹੀਨੇ ਦੀ ਕਿਲੋ ਸੂਈ, ਇਹਦੇ ਮਗਰ ਵੱਛੀ ਜੇ।
ਅੱਛਾ, ਇਹਦੇ ਮਗਰ ਵੱਛੀ ਆ।
ਹਾਂਜੀ, ਇਹ ਵੀ ਹੁਣੇ ਹੀ ਆਈ ਆ ਹਰਪ੍ਰੀਤ ਭਾਈ, ਇਹਦੇ ਥੱਲੇ ਨੌ ਦਸ ਕਿਲੋ ਦੁੱਧ ਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਹਾਂਜੀ, ਇਹ ਵੀ ਤੋਰ ਦਿੰਦੇ।
ਅੱਛਾ, ਲਿਆ ਖੋਲੋ ਫਿਰ ਤੋਰ ਦਈਏ।
ਇਹ ਵੇਖ ਲਓ ਭਰਾਈਆਂ ਜਿਸ ਤਰ੍ਹਾਂ ਡੰਗਰ ਆਏ ਆ, ਕੋਈ ਆਪਾਂ ਝੱਬੂ ਨਹੀਂ।
ਹਾਂ, ਇਹਦੇ ਵੀ ਦੇਖ ਸਕਦੇ ਜੇ।
ਬਾਕੀ ਚੋਣ ਚੋਆ ਬੜਾ ਇਹਦਾ ਵੀ ਹਰਪ੍ਰੀਤ ਭਾਜੀ, ਪਹਿਲਾ ਹੀ ਸੂਆ ਵੱਛੀ ਦਾ ਇਹਦਾ ਵੀ, ਉਹ ਵੀ ਪਹਿਲਾ ਸੂਆ, ਇਹ ਵੀ ਪਹਿਲਾ ਸੂਆ ਜੀ।
ਠੀਕ ਹੈ। ਅੱਛਾ ਜੀ, ਇਹਦਾ ਵੀ ਸੂਆ ਜਿਹੜਾ ਪਹਿਲਾਂ ਹੀ ਦੱਸਦੇ ਆ, ਬਾਕੀ ਆਪਣੀ ਸਮਝਣਾ ਕੋਈ ਵੇਖ ਲੇ। ਇਹਦੇ ਮਗਰ ਵੱਛੀ ਆ ਜਿਹੜੀ
ਇਹਦੇ ਮੇਰਾ ਬੋਰੀ ਵਾਲੀ ਵੱਛੀ ਹੈ।
ਆ ਬੋਰੀ ਵਾਲੀ ਵੱਛੀ, ਤੇ ਆ ਬੱਚਾ ਪਹਿਲੇ ਨੰਬਰ ਵਾਲੀ ਦਾ ਜੇ।
ਹਾਂ ਹਾਂ, ਪਹਿਲੇ ਨੰਬਰ ਦਾ ਗਿੱਲਾ ਹੀ ਨਾੜੂ ਨਾਲ ਜੀ।
ਠੀਕ ਹੈ ਜੀ। ਤੇ ਇਹਦਾ ਕੀ ਰੱਖਣਾ ਵੀਰ ਜੀ ਮੁੱਲ ਫਿਰ ਆਪਾਂ?
ਮੁੱਲ ਹਰਪ੍ਰੀਤ ਭਾਜੀ ਤੀਹ ਕਰ ਲਈਏ ਤਾਂ
ਜੇ ਹੈਗੀ ਕਸਰ ਤੇ ਕੱਢ ਦੋ,
ਤੁਸੀਂ ਕਸਰ ਕੱਢਣੀ ਹੈ ਇੱਕ ਮਿੰਟ, ਕੱਢ ਦਈਏ ਕਸਰ। ਹਰਪ੍ਰੀਤ ਭਾਜੀ ਤੁਸੀਂ ਦੱਸ ਦਿਓ ਜਿੰਨੇ ਦੀ ਚੰਗੀ ਲੱਗੇ, ਤੁਸੀਂ ਆਪ ਹੀ ਕਰ ਦਿਓ ਤੁਸੀਂ
ਕਰ ਦਈਏ ਕੋਈ ਗੱਲ ਫਿਰ। ਅਠਾਈ ਦੀ ਕਰ ਦਈਏ ਪੂਰੇ ਦੀ,
ਵੇਖ ਲਓ ਜੇ ਹੋਰ ਕਸਰ ਜਾਂਦੀ ਹੈ।
ਸਤਾਈ ਦੀ ਕਰ ਦੋ ਫਿਰ।
ਸਤਾਈ ਦੀ, ਛੱਬੀ ਦੀ ਕਰ ਦਈਏ ਫਿਰ।
ਅੱਛਾ, ਛੱਬੀ ਹਜ਼ਾਰ ਦੀ।
ਹਾਂਜੀ ਹਾਂਜੀ, ਕੱਢ ਦੋ ਤੁਸੀਂ ਕਰਨੀ, ਪੰਜੀ ਦੀ ਕਰ ਦਈਏ ਫਿਰ, ਛੋਟ ਹੀ ਕਰੀਏ।
ਕੀ ਹੈਗੀ ਕਸਰ ਹੋਰ? ਪੰਜੀ ਦੀ ਕਰ ਦੋ ਫਿਰ। ਠੀਕ ਹੈ ਜੀ।
ਹਰਪ੍ਰੀਤ ਭਾਜੀ ਦੁੱਧ ਤੇਰਾਂ ਚੌਦਾਂ ਕਿਲੋ ਵੱਛੀ ਕਰੂ। ਇਹ ਆ ਵੀ ਵੱਛੀ ਨੂੰ ਪਿਆ ਕੱਖ ਨਹੀਂ ਆ, ਘਰ ਚੋਂ ਆਈ ਕਿਸੇ ਦੇ ਵੱਛੀ, ਦੁੱਧ ਹੁਣ ਨੌ ਦਸ ਕਿਲੋ, ਚੋਣ ਚਵਾ ਦੀ ਬਿਲਕੁਲ ਵਧੀਆ।
ਅੱਛਾ, ਠੀਕ ਹੈ। ਬਾਕੀ ਇਹ ਕਿ ਦੁੱਧ ਕੋਈ ਚਵਾਈ ਕਰਕੇ ਖੜੇ ਹਨ।
ਚਵਾਈ ਕਰ ਬਸ ਦੋ ਟਾਈਮ ਤਿੰਨ ਟਾਈਮ ਚੋਵੇ, ਆਪਾਂ ਨੂੰ ਕੋਈ ਗੱਲ ਨਹੀਂ ਹੈਗੀ।
ਇਹ ਹੈ ਕਿ ਚਲੋ ਪਿੱਛੋਂ ਆਈਆਂ ਹੁੰਦੀਆਂ ਵਾ, ਤੁਸੀਂ ਵੀ ਗਾਂ ਦੇਣੀਆਂ ਵਾ।
ਚਵਾਈਆਂ ਦੇ ਹਰਪ੍ਰੀਤ ਭਾਜੀ ਚਲੋ ਤੁਸੀਂ ਸਾਡੇ ਭਰਾ ਜੇ, ਚਲੋ ਆਪਾਂ ਮੰਨ ਲਓ ਵੀਡੀਓ ਇੱਕ ਦਿਨ ਛੱਡ ਕੇ ਪਾਈ ਦੀ, ਚਲੋ ਤੁਹਾਨੂੰ ਤੇ ਪਤਾ ਹੀ ਹੁੰਦਾ ਹਨਾ, ਅਸੀਂ ਵੀਡੀਓ ਪਾਉਂਦੇ ਅਜੇ ਤੱਕ ਬਾਬੇ ਦੀ ਕਿਰਪਾ ਵੀ ਕਦੀ ਲਾਮਾ ਨਹੀਂ ਪਾਇਆ, ਬਚਾ ਹੀ ਆ।
ਹਾਂਜੀ ਹਾਂਜੀ ਹਾਂਜੀ। ਅਜੇ ਤੱਕ ਤਾਂ ਚਲੋ ਬਚਾ ਹੀ ਆ, ਤੇ ਗਾਂ ਵੀ ਅਸੀਂ ਕਹਿੰਦੇ ਬਚਾ ਹੀ ਰਵੇ।
ਬਾਕੀ ਚਲੋ ਰੱਖੇ ਵੀ ਮਹਾਰਾਜ ਬਚਾ ਹੀ ਹਨਾ, ਇਹ ਨਹੀਂ ਮੰਨ ਲਓ ਆਪਾਂ ਕਹਿੰਦੇ ਚਲੋ ਬਾਕੀ ਡੰਗਰ ਹੁੰਦਾ, ਡੰਗਰ ਦਾ ਪਤਾ ਵੀ ਨਹੀਂ ਹੁੰਦਾ।
ਹਾਂਜੀ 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 ਹਾਂਜੀ। ਇਹ ਹੈ ਕਿ ਅਗਲੇ ਦੇ ਘਰੋਂ ਹੀ ਤਸੱਲੀ ਕਰਕੇ ਖੜੋ।
ਨਹੀਂ ਨਹੀਂ, ਘਰੋਂ ਤਸੱਲੀ ਕਰਕੇ। ਬਾਕੀ ਜੇ ਕੋਈ ਵੀਰ ਭਰਾ ਮੰਨ ਲਓ ਮੰਗਾਉਂਦਾ ਵੀ ਆਨਲਾਈਨ, ਫਿਰ ਸੱਚ ਵੀ ਦੱਸਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਸਹੀ ਹੈ ਕਿ ਨਹੀਂ ਭਾਜੀ?
ਇਹ ਤਾਂ ਗੱਲ ਤੁਹਾਡੀ ਸਹੀ ਜੇ।
ਹਾਂਜੀ ਹਾਂਜੀ।
ਤੇ ਹੁਣ ਜਿਹੜੀ ਇੱਕ ਆਹ ਜਰਸੀ ਜੇ, ਇਹਦੇ ਕੋਲ ਕਿੰਨਾ ਹੀ ਦੁੱਧ?
ਆ ਜਰਸੀ ਜੀ ਭਾਜੀ, ਇਹਦੇ ਕੋਲ ਵੀ ਦਸ ਨੌ ਲਾ ਲਓ, ਦਸ ਹੀ ਹੋਊਗਾ, ਤੁਸੀਂ ਨੌ ਲਾ ਲਓ।
ਅੱਛਾ, ਤੇ ਬੱਚਾ ਕੀ ਇਹਦੇ ਮਗਰ?
ਹਾਂ, ਬੱਚਾ ਇਹਦੇ ਮਗਰ ਵੱਛੀ, ਇਹ ਵੀ ਹਫਤੇ ਦੀ ਸੂਈ ਜੇ, ਇਹ ਵੀ ਤੋਰ ਦਿੰਦੇ ਭਾਈ।
ਤੋਰੋ ਹਾਂ ਫਿਰ ਇਹਨਾਂ। ਇਹਦੀ ਵੱਛੀ ਉਹ ਸਾਹਮਣੇ ਜੇ, ਉਹ ਸਾਹਮਣੇ ਵੱਛੀ ਜੇ ਇਹਦੀ।
ਹਾਂਜੀ, ਉਹ ਸਾਹਮਣੇ ਭਾਈ।
ਤੇ ਇਹਦਾ ਕੀ ਰੱਖਣਾ ਵੀਰ ਜੀ ਮੁੱਲ ਫਿਰ ਆਪਾਂ?
ਇਹਦਾ ਹਰਪ੍ਰੀਤ ਭਾਜੀ ਮੁੱਲ ਬੱਤੀ ਕਰ ਲਈਏ, ਤੁਸੀਂ ਆਪ ਹੀ ਕਰ ਦਿਓ ਜੋ ਕਰਨਾ।
ਵਿੱਚੋਂ ਕਰ ਦਈਏ ਕੁਛ ਮਾਨਤਾਨ? ਕਿੰਨੇ ਦੀ ਕਰੀਏ?
ਤੀਹ ਦੀ ਕਰ ਦਈਏ?
ਤੀਹ ਦੀ ਕਰਨੀ ਜੀ ਕਿ ਉਨੱਤੀ ਦੀ ਕਰ ਦਈਏ?
ਨਹੀਂ, ਜਿਸ ਤਰ੍ਹਾਂ ਤੁਹਾਨੂੰ ਚੰਗਾ ਲੱਗਦਾ। ਅਠਾਈ ਦੀ ਕਰ ਦਈਏ ਫਿਰ।
ਅੱਛਾ, ਅਠਾਈ ਹਜ਼ਾਰ ਦੀ।
ਹਾਂਜੀ ਹਾਂਜੀ, ਛੋਟ ਭਾਜੀ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ, ਚਲੋ ਵਿੱਚੋਂ ਛੋਟ ਛਾਟ ਕਰ ਦੋਗੇ।
ਬਾਕੀ ਵੀਰ ਭਰਾ ਫੋਨ ਲਾਊ, ਹੋਰ ਵੀ ਮਾਣ ਕਰਾਂਗੇ ਆਪਾਂ।
ਅੱਛ- ਠੀਕ ਹੈ ਜੀ,
ਇਹ ਆ ਵੀ ਬਾਕੀ ਵੈੜ ਬੜੀ ਚੰਗੀ, ਦੁੱਧ ਦਸ ਹੀ ਹੋਊ, ਆਪਾਂ ਨੌ ਹੀ ਰੱਖਾਂਗੇ, ਠੀਕ ਹੈ ਕਿ ਨਹੀਂ?
ਠੀਕ ਹੈ। ਹੁਣ ਝੋਟੀਆਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ, ਕਾਫੀ ਚੰਗੇ ਕੱਦ ਕਾਠ ਵਾਲੀ, ਚੰਗੇ ਪਿੱਠ ਪੁੜੇ ਵਾਲੀ ਝੋਟੀ ਆ ਜਿਹੜੀ ਆ ਵਾਲੀ।
ਹਾਂਜੀ ਹਾਂਜੀ, ਇਹ ਥੱਲੇ ਵੀ ਭਾਜੀ ਨੌ ਤੋਂ ਪਲੱਸ ਹੀ ਆ ਦੁੱਧ, ਚੌਥਾ ਪੰਜਵਾਂ ਦਿਨ ਜੇ ਸੂਈ ਨੂੰ, ਸੂਆ ਪਹਿਲਾ ਹੀ ਜੇ।
ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ? ਸੂਆ ਕਿੰਨਵਾਂ ਜੇ? ਪਹਿਲਾ ਸੂਆ। ਚੰਗੀ ਪਲੀ ਪੁਲੀ ਆ ਹਨਾ ਇਹ ਵਾਲੀ।
ਬਾਕੀ ਚੋਣ ਚਵਾ ਵੀ ਬੜੀ ਹੈ। ਹਾਂਜੀ, ਬਹੁਤ ਭਲੀ ਝੋਟੀ ਹੈ, ਚੋਣ ਚਵਾ ਵੀ ਬੜਾ ਜ਼ਿਆਦਾ ਜੀ।
ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਬਾਰਾਂ ਕਿਲੋ ਭਾਜੀ ਕੱਟੀ ਦਊਗੀ।
ਲਿਆ ਫਿਰ ਤੋਰ ਦੋ ਇਹਨੂੰ।
ਸਟਾਰਟਿੰਗ ਹੀ ਬੜੀ ਚੰਗੀ ਆ, ਨੌ ਦਾ ਨੌ ਕਿਲੋ ਹੀ ਹੋਊ ਲੀਟਰ ਵਾਲਾ ਜੇ ਥੱਲੇ। ਬਾਕੀ ਠੀਕ ਠੰਡੀ ਸੀਲ ਵੀ ਬੜੀ ਆ ਭਾਜੀ,
ਵੱਡੀ ਝੋਟੀ ਆ ਜਿਹੜੀ ਪਹਿਲਾਂ ਦੇ ਹਿਸਾਬ ਨਾਲ ਜੇ ਲਾਈਏ ਤੇ। ਇੱਕ ਵਾਰੀ ਸਿੱਧੀ ਲੈ, ਇੱਥੇ ਅੰਦਰ ਹੀ ਸਿੱਧੀ ਲੈ ਜਾ ਪੂਰੀ।
ਬਾਹਰ ਕੱਢਦਾ ਨਹੀਂ, ਅੰਦਰ ਲੈ ਜੀ। ਝੋਟੀ ਦਾ ਕੱਦ ਵਜਨ ਬੜਾ ਹਰਪ੍ਰੀਤ ਭਾਜੀ, ਗਾੜ ਵੀ ਇਹਦੀ ਮੰਨ ਲਓ ਸਵਾ ਡੇਢ ਕਿਲੋ ਹੋਊਗੀ।
ਹਾਂਜੀ, ਬਾਕੀ ਥਣ ਵੀ ਚੰਗਾ ਜਿਹੜਾ ਇਹਦੇ ਕੋਲ ਪਹਿਲਾਂ ਦੇ ਹਿਸਾਬ ਨਾਲ। ਤੇ ਇਹਦਾ ਕੀ ਰੱਖਣਾ ਵੀਰ ਜੀ ਮੁੱਲ ਫਿਰ ਆਪਾਂ?
ਮੁੱਲ ਇਹਦਾ ਹਰਪ੍ਰੀਤ ਭਾਈ ਸੱਤਰ ਜੀ।
ਅੱਛਾ, ਤੇ ਵਿੱਚੋਂ ਕਰਨਾ ਮਾਨਤਾਨ?
ਹਾਂਜੀ, ਤੇ ਅਠਾਹਠ ਦੀ ਕਰ ਦਈਏ।
ਠੀਕ ਆ।
ਹਾਂ, ਵੇਖ ਲਓ ਜੇ ਕੋਈ ਹੈਗੀ, ਸਤਾਹਠ ਦੀ ਕਰ ਦਿਓ ਭਾਜੀ।
ਕਿ ਸਤਾਹਠ ਦੀ ਕਰ ਦਈਏ? ਅੱਛਾ, ਵਿੱਚੋਂ ਛੋਟ ਛਾਟ ਮੌਕੇ ਤੇ ਹੋ ਜਾਊਗੀ।
ਹਾਂਜੀ, ਛੋਟ ਫਿਰ ਕਰਨੀ ਆ ਤੇ ਫਿਰ ਪੱਕੀ ਛਿਆਹਠ ਦੀ ਝੋਟੀ ਦੇ ਦਾਂਗੇ ਆਪਾਂ।
ਅੱਛਾ, ਛੋਟ ਛੋਟ ਕਰਕੇ ਹੀ।
ਹਾਂ, ਛੋਟ ਕਰੇ ਛਿਆਹਠ ਦੀ ਕੱਟੀ ਦੇ ਦਾਂਗੇ। ਬਾਕੀ ਨੌ ਕਿਲੋ ਹੀ ਦੁੱਧ ਆ ਝੋਟੀ ਥੱਲੇ, ਠੀਕ ਹੈ, ਭਾਵੇਂ ਵੀਰ ਤਿੰਨ ਟਾਈਮ ਕੋਈ ਚੋ ਕੇ ਲੈ ਜੀ, ਦੁੱਧ ਬਾਰਾਂ ਕਿਲੋ ਹੀ ਕੱਟੀ ਦਊਗੀ।
ਅੱਛਾ। ਅੱਛਾ, ਠੀਕ ਹੈ, ਅਜੇ ਕਿ ਤਾਜੀ ਸੂਈ ਹੈ।
ਹਾਂਜੀ, ਤਾਜੀ ਆ। ਬਾਕੀ ਦਸਾਂ ਬਾਰਾਂ ਦਿਨਾਂ ਨੂੰ ਇਹੋ ਜਿਹੀਆਂ ਝੋਟੀਆਂ ਪਝੱਤਰ ਅੱਸੀ ਹਜ਼ਾਰ ਦੀਆਂ ਵਿਕਣੀਆਂ, ਵੇਖਿਓ ਤੁਸੀਂ, ਕਿਉਂਕਿ ਜਿੰਨਾ ਬਾਜ਼ਾਰ ਜੀ ਭਾਜੀ ਧੁੰਦਾ ਕਰਕੇ ਅੱਗੇ ਨੂੰ ਬਾਜ਼ਾਰ ਬੜਾ ਮੰਨ ਲਓ ਤੇਜ਼ ਹੋ ਗਿਆ ਅੱਗੇ ਨੂੰ।
ਹਾਂਜੀ ਹਾਂਜੀ। ਆ ਬਸ ਇੱਕ ਵਾਰੀ ਧੁੰਦਾ ਧੰਦਾ ਹੋ ਜਾਣ ਸੈੱਟ।
ਹਾਂਜੀ, ਤੁਹਾਨੂੰ ਵੀ ਪਤਾ ਹੀ ਹਰਪ੍ਰੀਤ ਭਾਜੀ।
ਹਾਂਜੀ ਹਾਂਜੀ। ਹਾਂਜੀ।
ਆ ਵੀ ਪਹਿਲਾਂ ਸੂਈ ਜੇ, ਪਰਸੋਂ ਦੀ ਸੂਈ ਜੇ।
ਠੀਕ ਆ। ਠੀਕ ਆ, ਤੋਰੋ ਫਿਰ ਇਹਨੂੰ ਵੀ।
ਹਾਂਜੀ, ਤੋਰ ਦੇਣੇ।
ਇਹ ਕਿੰਨਾ ਕੁ ਚਵਾਈ ਜਾ ਦੁੱਧ?
ਇਹ ਵੀ ਭਾਜੀ ਨੌ ਦਸ ਕਿਲੋ ਤੇ ਚਵਾਊਗੀ।
ਅਜੇ ਤਾਂ ਬੋਲਾ ਹੀ ਹੋਣਾ ਇਹਦੇ ਕੋਲ।
ਆਏ ਭਾਈ ਬੋਲਾ ਹੀ ਆ, ਸਾਫ ਹੀ ਅੱਜ ਕੀਤੀ ਜੇ ਤੇਰੇ, ਅੱਜ ਕਰਤੀ ਸਾਫ।
ਅੱਛਾ, ਅੱਜ ਸਾਫ਼ ਕਰਤੀ ਆ।
ਹੁਣ ਮੰਨ ਲਓ ਕੋਈ ਵੰਡ ਵੰਡ ਪਾਵਾਂਗੇ ਤੇ ਬਾਹਰ ਹੀ ਕੱਢ ਦਈਏ, ਨਹੀਂ ਤੇ ਨਹੀਂ।
ਬਾਹਰ ਬਾਹਰ ਤੋਰ ਦੇ ਇਹਨੂੰ।
ਇਹਦੇ ਮਗਰ ਕੱਟਾ ਭਾਜੀ।
ਇਹਦੇ ਮਗਰ ਜਿਹੜਾ ਕੱਟਾ ਹੈ, ਬਾਕੀ ਥਣ ਜਿਹੜਾ ਇਹਦੇ ਕੋਲ ਵੀ ਚੰਗਾ ਲੱਗਾ ਹੈ, ਸੋਹਣੀ ਝੋਟੀ ਇਹ ਵੀ। ਨੌ ਦਸ ਲੀਟਰ ਦੇ ਕਰੀਬ ਦੁੱਧ ਜਿਹੜਾ ਵੀ ਕਹਿੰਦੇ ਚਵਾ ਜੂਗੀ। ਬਾਕੀ ਪਹਿਲਾ ਹੀ ਸੂਆ ਇਹਦਾ ਵੀ। ਥਣ ਜਿਹੜਾ ਦੇਖ ਸਕਦੇ, ਥਣ ਵੀ ਚੰਗੇ ਲੱਗੇ ਪਹਿਲਾਂ ਦੇ ਹਿਸਾਬ ਨਾਲ। ਤੇ ਇਹਦਾ ਮੁੱਲ ਕੀ ਰੱਖਣਾ ਵੀਰ ਜੀ ਫਿਰ ਆਪਾਂ?
ਮੁੱਲ ਹਰਪ੍ਰੀਤ ਭਾਵੇਂ ਪੈਂਹਠ ਕਰੀਏ, ਬਾਹਠ ਕਰੀਏ, ਸੱਠ ਦੀ ਦੇ ਦਈਏ।
ਅੱਛਾ, ਇਹ ਸੱਠ ਹਜ਼ਾਰ ਦੀ ਦੇਣੀ ਆ।
ਆ ਵੇਖ ਲਓ ਜੇ ਕੋਈ ਜਾਪਦੀ ਲੱਗ, ਤੁਸੀਂ ਆਪ ਹੀ ਕੱਢ ਦੋਗੇ।
ਜੇ ਹੈਗੀ ਕਸਰ ਤੇ ਕੱਢ ਦੋ, ਅਠਵੰਜਾ ਦੀ ਕਰ ਦਈਏ ਫਿਰ।
ਕੋਈ ਨਹੀਂ, ਸਤਵੰਜਾ ਹਜ਼ਾਰ ਦੀ ਦੇ ਦਈਏ ਛੋਟ ਕਰਕੇ।
ਅੱਛਾ, ਛੋਟ ਛੋਟ ਕਰਕੇ ਸਤਵੰਜਾ ਹਜ਼ਾਰ ਦੀ।
ਹਾਂ, ਸਤਵੰਜਾ ਹਜ਼ਾਰ ਦੀ।
ਠੀਕ ਹੈ।
ਹਾਂਜੀ, ਪਹਿਲਾ ਸੂਆ ਝੋਟੀ ਆ, ਬਹੁਤ ਚੋਣ ਚਵਾ ਬੜਾ ਜ਼ਿਆਦਾ ਜੀ।
ਬਾਕੀ ਪਹਿਲਾ ਸੂਆ ਝੋਟੀ ਆ। ਠੀਕ ਹੈ ਜੀ।
ਹਾਂਜੀ, ਤੋਕੜ ਗੱਭਣ ਭਾਜੀ।
ਤੇ ਹੁਣ ਇੱਕ ਇਹ ਤੋਕੜ ਗੱਭਣ ਚੈੱਕ ਪਾਸ ਚ।
ਭਾਜੀ ਚੈੱਕ ਕਰਾ ਕੇ, ਜਿਹੜੇ ਵੀਰ ਭਰਾ ਸਾਡੇ ਕੋਲ ਵੀ ਖੜੂ ਉਹਨੂੰ ਵੀ ਚੈੱਕ ਕਰਾ ਕੇ ਦੇਵਾਂਗੇ।
ਅੱਛਾ ਅੱਛਾ, ਕਿੰਨੇ ਚਿਰ ਦੀ ਚੈੱਕ ਪਾਸ?
ਹਾਂਜੀ, ਸਾਢੇ ਚੌ ਮਹੀਨਿਆਂ ਤੋਂ ਉੱਪਰ ਹੀ ਆ, ਸਾਢੇ ਚੌ ਦੀ ਲਾ ਲਓ ਤੁਸੀਂ, ਸਾਢੇ ਚੌ ਮਹੀਨਿਆਂ ਤੋਂ ਦਿਨ ਉੱਤੇ ਹੀ ਜਾਂਦੇ।
ਅੱਛਾ, ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਹਰਪ੍ਰੀਤ ਭਾਜੀ ਇਹਦੇ ਥੱਲੇ ਹੈਗਾ ਸੀ ਸੱਤ ਕਿਲੋ ਤੋਂ ਉੱਪਰ ਹੀ।
ਅੱਛਾ ਅੱਛਾ, ਇਹਦੇ ਮਗਰ ਕੱਟੀ ਵੀ ਹੈਗੀ ਸੀ।
ਕੱਟੀ ਇਹਦੀ ਮਰ ਗਈ ਜੀ ਪਰਸੋਂ ਦੀ। ਹਾਂਜੀ, ਜਦੋਂ ਮੈਂ ਲਿਆਂਦੀ ਆ ਨਾ ਉਦੋਂ ਇਹਦੀ ਸ਼ਾਮੀ ਕੱਟੀ ਆਣ ਕੇ ਮਰ ਗਈ ਆ।
ਅੱਛਾ, ਠੀਕ ਹੈ।
ਕੱਟੀ ਇਹਦੇ ਮਗਰ ਹੈਗੀ ਸੀ ਸੱਤਾਂ ਮਹੀਨਿਆਂ ਦੀ, ਤੇ ਕੱਟੀ ਦੇ ਮਿਲਦੀ ਤੇ ਸੱਤਾਂ ਤੋਂ ਉੱਪਰ ਹੀ, ਸੱਤ ਲਾ ਲਓ ਪੱਕਾ ਸੀ।
ਅੱਛਾ
ਹੁਣ ਹਰਪ੍ਰੀਤ ਭਾਜੀ ਇਹਨੇ ਨਾ ਮੰਨ ਲਓ ਮਾੜਾ ਜਿਹਾ ਟੀਕਾ ਲਵਾਉਂਦੀ ਜੇ, ਬਾਕੀ ਲੱਤ ਨਹੀਂ ਪੁੱਟਦੀ।
ਅੱਛਾ ਅੱਛਾ ਅੱਛਾ,
ਹਾਂ, ਲੱਤ ਨਹੀਂ ਪੁੱਟਦੀ, ਬਾਲਟੀ ਥੱਲੇ ਰੱਖ ਕੇ ਚੋ।
ਠੀਕ ਹੈ।
ਹੁਣ ਵੀ ਦੁੱਧ ਪੰਜ ਛੇ ਕਿਲੋ ਲੀਟਰ ਵਾਲਾ ਹੈਗਾ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਬਾਕੀ ਦੁੱਧ ਫੇਰ ਸੱਤ ਅੱਠ ਕਿਲੋ ਕਰ ਜੂਗੀ। ਇਹ ਆ ਵੀ ਤੁਹਾਨੂੰ ਪਤਾ ਜਦੋਂ ਬੱਚਾ ਮਰ ਜਾਂਦਾ ਦਿਹਾੜੀ।
ਹਾਂਜੀ, ਬਾਕੀ ਉਸ ਤਰ੍ਹਾਂ ਪਿੱਠ ਪੁੜੇ ਤਾਂ ਚੰਗੀ ਆ, ਰਾਜੀ ਰੂਜੀ ਪੂਰੀ ਆ ਜਿਹੜੀ।
ਬਾਕੀ ਵੇਖ ਕੱਦ ਵਜਨ ਵੇਖ ਲਓ ਭਾਜੀ ਹਰਪ੍ਰੀਤ ਕਿੰਨਾ ਜੇ, ਬਹੁਤ ਜ਼ਿਆਦਾ ਕੱਦ ਵਜਨ ਹੈ ਝੋਟੀ ਦਾ।
ਬਾਕੀ ਇਹ ਆ ਕਿ ਝੱਬੂ ਝੁੱਬੂ ਨਹੀਂ ਅਜੇ ਪਾਇਆ ਜਿਸ ਤਰ੍ਹਾਂ ਮਗਰੋਂ
ਬਾਕੀ ਰਿਕਾਰਡ ਹਰਪ੍ਰੀਤ ਭਾਈ ਤਾਜੀ ਦਾ ਬੜਾ ਚੰਗਾ, ਚੌਦਾਂ ਪੰਦਰਾਂ ਕਿਲੋ ਦੀ ਮਾਲਕ ਆ
ਚੌਦਾਂ ਪੰਦਰਾਂ ਲੀਟਰ ਜਿਹੜਾ ਕਹਿੰਦੇ ਕਿ ਸੱਜਰ ਚਵਾ ਦਿੰਦੀ। ਹਾਂ, ਦੇਖ ਸਕਦੇ ਜੇ।
ਤਾਜੀ ਭਾਜੀ। ਇਹ ਮੰਨ ਲਓ ਚੌਦਾਂ ਪੰਦਰਾਂ ਕਿਲੋ ਦੁੱਧ ਦਿੰਦੀ ਨਹੀਂ, ਮੈਂ ਆਪਣੇ ਸੱਜਣ ਬੰਦੇ ਕੋ ਆਈ ਆ।
ਠੀਕ ਆ। ਬਾਕੀ ਉਹ ਚਿਹਰੇ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੇ।
ਹਾਂਜੀ, ਚੱਲ ਕੋਈ ਨਹੀਂ, ਕੋਈ ਨਹੀਂ। ਕੌਣ ਆ? ਜੋ ਬਣਾ ਜੋ ਬਣਿਆ। ਅੱਛਾ ਅੱਛਾ, ਵਿਖਾ ਦੇ ਵਿਖਾ ਦੇ।
ਤੇ ਇਹਦਾ ਕੀ ਰੱਖਣਾ ਵੀਰ ਜੀ ਫਿਰ ਆਪਾਂ ਮੁੱਲ?
ਇਹਦਾ ਹਰਪ੍ਰੀਤ ਮੈਂ ਤਾਂ ਕਹਿੰਦਾ ਚਾਲੀ ਹਜ਼ਾਰ ਦੀ ਤਾਂ ਵੈਸੇ ਹੀ ਆ, ਉਦਾਂ ਹੀ ਆ।
ਹਾਂਜੀ ਹਾਂਜੀ।
ਇਹਦਾ ਮੁੱਲ ਸੱਠ ਜੇ ਤੇ ਪਚਵੰਜਾ ਦੀ ਨਾ ਦੇ ਦਈਏ।
ਅੱਛਾ, ਜੇ ਹੈਗੀ ਕਸਰ ਤੇ ਕਰਦਾ, ਜਾਇਜ਼ ਹੀ ਕਰ ਦਈਏ,
ਤੁਸੀਂ ਕੱਢਣੀ ਆ ਭਾਜੀ, ਆਪ ਹੀ ਦੱਸ ਦਿਓ ਜਿੰਨੇ ਚੰਗੀ ਲੱਗੇ।
ਤਰਵੰਜਾ ਦੀ ਦੇ ਦਈਏ।
ਬਵੰਜਾ ਦੀ ਦੇ ਦਈਏ।
ਅੱਛਾ
ਆਹੋ, ਇਹ ਚੋਂ ਬਈ ਵੀ ਛੋਟ ਹੀ ਹੋਣੀ ਜੇ।
ਅੱਛਾ, ਬਵੰਜਾ ਹਜ਼ਾਰ ਚ ਛੋਟ ਕਰ ਦੇ।
ਹਾਂ, ਬਵੰਜਾ ਹਜ਼ਾਰ ਚ ਛੋਟ ਹੀ ਹੋਣੀ ਆ। ਠੀਕ, ਬਾਕੀ ਚੋਣ ਚਵਾ ਦੀ ਹੱਦੋਂ ਵੱਧ ਚੰਗੀ ਜੇ ਭਾਜੀ।
ਬਾਕੀ ਆ ਦੇ ਸਨ। ਠੀਕ ਹੈ ਜੀ।
ਹਾਂਜੀ, ਬਸ ਬਸ, ਬਿਲਕੁਲ ਬਿਲਕੁਲ।
ਬਾਕੀ ਇਹੀ ਝੱਬੂ ਝੱਬੂ ਪਾ ਕੇ ਗਾਨੇ ਗੁੰਨੀਆਂ ਪਾਈਆਂ ਹੁੰਦੀਆਂ ਤੇ ਹੋਰ ਟੋਰ ਹੋ ਜਾਣੀ ਸੀ। ਬਾਕੀ ਇਹ ਕਿ ਜਿਸ ਤਰ੍ਹਾਂ ਪਿੱਛੋਂ ਪਸ਼ੂ ਆਵੇ ਉਸ ਤਰ੍ਹਾਂ ਹੀ ਵਿਖਾਈਏ ਤੇ ਉਹ ਚੀਜ਼।
ਉਸ ਤਰ੍ਹਾਂ ਹੀ ਭਾਈ ਤੁਹਾਨੂੰ ਮੇਰਾ ਪਤਾ ਹੀ ਆ ਨਾ ਤੇ ਮੈਂ ਕੋਈ ਝੱਬੂ ਪਾਇਆ ਜੇ, ਲੈਂਦਾ ਵੀ ਮੈਂ ਘਰ ਚੋਂ ਹੀ ਡੰਗਰ ਆ, ਵਪਾਰੀ ਕੋ ਮੈਂ ਡੰਗਰ ਨਹੀਂ ਲੈਂਦਾ।
ਅੱਛਾ, ਹਾਂਜੀ ਹਾਂਜੀ, ਜਿਸ ਤਰ੍ਹਾਂ ਪਿੱਛੋਂ ਆਈਆਂ ਉਸ ਤਰ੍ਹਾਂ ਹੀ ਕਰ।
ਉਸ ਤਰ੍ਹਾਂ ਹੀ ਭਾਜੀ ਵੇਖ ਲਓ, ਆਪਾਂ ਤੇ ਕੁਛ ਨਹੀਂ ਇਹਦਾ ਕਦੀ ਬਦਲਿਆ।
ਹਾਂਜੀ, ਹੁਣ ਇੱਕ ਆ ਜਿਹੜੀ ਆ।
ਹਾਂਜੀ, ਇਹ ਤਾਜੀ ਸੂਈ ਆ ਚੌਥੇ ਪੰਜਵੇਂ ਦਿਨ ਦੀ।
ਅੱਛਾ, ਕਿਹੜਾ ਜੀ ਇਹਦਾ ਬੱਚਾ ਜੇ?
ਹਾਂਜੀ, ਇਹਦਾ ਆ ਜੇ ਬੈਠਾ।
ਆਹ ਕਿਹੜੀ ਦਾ ਬੱਚਾ ਜੀ?
ਇਹ ਭਾਜੀ ਉਹ ਝੋਟੀ ਪਹਿਲਾਂ ਦਾ ਔਰਲੀ ਦਾ, ਜਿਹੜੀ ਪਰਸੋਂ ਦੀ ਸੂਈ ਆ।
ਅੱਛਾ, ਜਿਹੜੀ ਜਿਹੜੀ ਪਹਿਲੇ ਨੰਬਰ ਤੇ ਵਿਖਾਈ ਸੀ, ਜਿਹੜੀ ਦੂਸਰੇ ਨੰਬਰ ਤੇ ਆਹ ਬੱਚਾ ਜੀ ਆ ਦੇਖ ਸਕਦੇ, ਨਾੜੂ ਬਿਲਕੁਲ ਤਾਜ਼ਾ ਹੀ ਆ, ਨਾਲ ਗਿੱਲਾ ਹੀ ਆ।
ਨਹੀਂ, ਦੂਜੇ ਨੰਬਰ ਵਾਲੀ। ਹਾਂ, ਤੇ ਉਹਦਾ ਆ ਜੇ। ਹਾਂ, ਜਿਹਦੇ ਥੱਲੇ ਨੌਂ ਕਿਲੋ ਦੁੱਧ ਆ ਉਹਦਾ ਆ ਜੇ।
ਇਹ ਕੱਟਾ ਕੱਟੀ ਜੇ?
ਕੱਟਾ ਹੀ ਆ ਭਾਜੀ, ਸਾਰੇ ਕੱਟੇ ਹੀ ਆ।
ਅੱਛਾ
ਇਹ ਜਿਹੜੀ ਜਿੱਥੇ ਨੌਂ ਕਿਲੋ ਆ ਉਹਦਾ ਆ ਜੇ।
ਅੱਛਾ, ਜਿਹੜੀ ਪਹਿਲੇ ਨੰਬਰ ਤੇ ਸੀ ਤੇ ਜਿਹੜੀ ਹੁਣ ਵਿਖਾਉਣ ਲੱਗੇ ਆ।
ਇਹ ਵੀ ਚੌਥੇ ਪੰਜਵੇਂ ਦਿਨ ਦੀ ਸੂਈ ਏ। ਆ ਉਹਦਾ ਵੀ ਆ ਨਾੜੂ ਨਾਲ ਜੇ, ਮੈਂ ਠਾ ਕੇ ਵਿਖਾ ਦਿੰਦਾ।
ਠੀਕ ਆ,
ਹਾਂ ਚਾਹਿਆ ਨਾੜੂ ਆ ਵੇਖਿਆ।
ਆ ਦੇਖ ਸਕਦੇ ਜੀ।
ਹੂੰ
ਬਾਕੀ ਬੈਠੇ ਬੁੱਠੇ ਬੱਚੇ ਇਕੱਠੇ ਦਿੰਦੇ ਹੁੰਦੇ।
ਹਾਂ, ਬੱਚਾ ਕਰਕੇ ਹੋ ਜਾਂਦਾ ਜੀ।
ਠੀਕ ਆ, ਤੇ ਕਿੰਨਾ ਜੀ ਇਹਦੇ ਕੋਲ ਦੁੱਧ?
ਇਹ ਕੋ ਭਾਈ ਦੁੱਧ ਇਸ ਮੌਕੇ ਤੇ ਨੌਂ ਕਿਲੋ ਹੋਊ ਲੀਟਰ ਵਾਲਾ।
ਅੱਛਾ, ਨੌ ਲੀਟਰ ਪੱਕਾ ਹੈਗਾ।
ਹਾਂਜੀ, ਦੁੱਧ ਬਾਰਾਂ ਕਿਲੋ ਦੀ ਮੈਂ ਮਾਲਕ ਆ, ਹਫਤੇ ਤੱਕ ਮੈਂ ਬਾਰਾਂ ਕਿਲੋ ਦੁੱਧ ਕਰ ਜੂਗੀ, ਜਿਹੜਾ ਮਰਜ਼ੀ ਵੀਰ ਭਰਾ ਕੋਲ ਲੈ ਜੇ ਤੇ ਗਰੰਟੀ ਨਾਲ ਮੈਂ ਬਾਰਾਂ ਕਿਲੋ ਵਾਲੀ।
ਅੱਛਾ, ਤੋਰ ਤੋਰ ਦਈਏ ਫਿਰ ਇਹਨੂੰ।
ਤੋਰ ਦੇਣਾ ਭਾਈ। ਆ ਜਾ ਆ ਜਾ। ਬਾਕੀ ਸ਼ਾਮਾਂ ਨੂੰ ਭਾਜੀ ਬਲੈਤਨ ਗਾਂ ਵਾਂਗੂ ਭਰਦੀ ਜੀ।
ਠੀਕ ਹੈ ਜੀ,
ਹਾਂਜੀ, ਬਾਕੀ ਚੋਣ ਚਵਾ ਬੜਾ ਜ਼ਿਆਦਾ ਜੀ।
ਲੈ ਜਾ ਫਿਰ। ਤੇ ਇਹਦੇ ਬਾਰੇ ਵੀ ਦੱਸ ਦਈਏ ਫਿਰ ਆਪਾਂ, ਇਹਦਾ ਕੀ ਰੱਖਣਾ ਮੁੱਲ?
ਇਹਦਾ ਵੀ ਭਾਈ ਮੁੱਲ ਤੇ ਭਾਵੇਂ ਸੱਤਰ ਕਰੀਏ, ਅਠਾਹਠ ਕਰੀਏ, ਤੇ ਪੈਂਹਠ ਹਜ਼ਾਰ ਦੀ ਮੈਂ ਦੇ ਦਾਂਗੇ।
ਅੱਛਾ, ਪੈਂਹਠ ਹਜ਼ਾਰ ਦੀ ਕਰਨਾ ਵਿੱਚ ਮਾਨਤਾਨ ਹੋਰ ਕਿੰਨੇ ਦੀ ਦੇ ਦਈਏ?
ਹਾਂਜੀ ਹਾਂਜੀ, ਕੋਈ ਨਹੀਂ, ਤੁਸੀਂ ਦੱਸ ਦਿਓ ਜਿੰਨੇ ਚੰਗੀ ਲੱਗਦੀ ਆ ਵੀ ਭਾਈ, ਦੱਸ ਕਰ ਦਿਓ ਤੁਸੀਂ।
ਜੱਸ ਨੌ ਕਰ ਦਈਏ। ਕਿੰਨੇ ਦੀ?
ਤੁਸੀਂ ਆਪ ਵੀ ਕਰਨੀ ਹੀ ਕਰ ਦਿਓ।
ਤਰੇਹਠ ਦੀ।
ਚਲੋ ਤਰੇਹਠ ਦੀ ਹੁਣ ਕਰਤੀ, ਇਹ ਚੋਂ ਛੋਟ ਹੀ ਨਹੀਂ।
ਅੱਛਾ, ਚਲੋ ਵਿੱਚ ਜੋੜ ਕਰ ਦੋਗੇ।
ਹਾਂਜੀ ਹਾਂ, ਬਾਕੀ ਦੁੱਧ ਮੌਕੇ ਤੇ ਨੌਂ ਕਿਲੋ ਤੋਂ ਪਲੱਸ ਨੌਂ ਲਾ ਲਓ ਤੁਸੀਂ ਪੱਕਾ ਹੋਊ।
ਠੀਕ ਹੈ ਜੀ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਹਾਂਜੀ, ਠੀਕ ਹੈ ਭਾਜੀ, ਹੋਰ ਕੁਛ ਇਹੋ ਨਹੀਂ, ਜਿਹੜਾ ਸੂਆ ਡੰਗਰ ਹੈ ਆਪਣੀ ਆਣ ਕੇ ਤਸੱਲੀ ਕਰਕੇ ਖੜੋ।
ਹਾਂਜੀ,
ਠੀਕ ਹੈ, ਜਿਹੜਾ ਗੱਭਣ ਹੈ ਉਹ ਵੀ ਪਾਸ ਵੀ ਚੱਕ ਕੇ ਤੇ ਫੇਰ ਡੰਗਰ ਖੜੋ। ਠੀਕ ਹੈ ਕਿ ਨਹੀਂ ਭਾਜੀ?
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਵੀਰ ਭਾਜੀ।
ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣੀ ਤਸੱਲੀ ਕਰਕੇ।
ਆ ਆ ਬੱਚਾ ਵੀ ਨਾੜੂ ਤੇ ਭਾਜੀ ਵਿਖਾ ਦਿਓ, ਸੱਚ ਆਪਾਂ ਵਿਖਾਇਆ ਨਹੀਂ।
ਆਹ ਬੱਚਾ ਕਿ ਆਹ ਦੇਖ ਸਕਦੇ ਜੇ, ਗਿੱਲਾ ਨਾੜੂ ਜਿਹੜਾ।
ਆ ਗਿੱਲਾ ਹੀ ਨਾੜੂ ਜੀ, ਗਿੱਲਾ ਹੀ ਨਾੜੂ ਜੀ। ਹਾਂਜੀ।
ਬਾਕੀ ਕੋਈ ਵੀਰ ਆਪਣੀ ਸਮਝਣਾ ਇੱਥੇ ਆ ਕੇ ਤਸੱਲੀ ਕਰਕੇ ਵੇਖ ਚੱਕ ਕੇ ਫੇਰ ਹੀ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।